ਆਹ ਕਿਵੇਂ ਗੁਰਮੀਤ?
ਠੀਕ ਹੈ, ਵਧੀਆ, ਤੂੰ ਸੁਣਾ।
ਠੀਕ ਹੈ, ਵਧੀਆ। ਕਰਤੀ ਰੌਣੀ ਕਿ ਰੱਬ ਨਹੀਂ ਕਰਤੀ?
ਰੌਣੀ?
ਹਾਂ।
ਰੌਣੀ ਤਾਂ ਬਈ ਕਰਤੀ ਤੇ ਉੱਤੇ ਰੱਬ ਨੇ ਕਰਤੀ।
ਹਾਂ, ਕਈਆਂ ਦਾ ਤਾਂ ਕਰ ਗਿਆ, ਨੁਕਸਾਨ ਵੀ ਕਰ ਗਿਆ ਤੇ ਕਈਆਂ ਦਾ ਫਾਇਦਾ ਵੀ ਕਰ ਗਿਆ, ਹਨਾ?
ਦੋ ਪਾਸਿਓਂ ਕਰਤੀ।
ਹਾਂ ਹਾਂ।
ਗੱਲਾਂ ਦੋਨੇ ਹੀ ਨੇ।
ਕਹਿੰਦਾ ਜਿਸਕੇ ਸਿਰ ਉੱਪਰ ਤੂੰ ਸਾਈਆਂ ਉਸਕੋ ਮਾਰ ਸਕੇ ਨਾ ਕੋਏ।
ਜਿਸਕੇ ਸਿਰ ਉੱਪਰ ਤੂੰ ਸੁਆਮੀ, ਮਾਰ ਸਕੇ ਨਾ ਕੋਏ।
ਸੁਆਮੀ ਲਾ ਲਾ, ਮਾੜਾ ਚੁੱਕ ਮਾੜਾ ਉਧਰ ਉਧਰ ਤਾਂ ਹੋ ਹੀ ਜਾਂਦਾ।
ਹਾਂ, ਮੈਂ ਫਿਰ ਐਂ ਲਿਖਦਾ ਕਰਦਾ ਰਹਿਣਾ ਫਿਰ ਮੈਂ।
ਅੱਛਾ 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 ਅੱਛਾ।
ਉਹ ਇੱਕ ਗੱਲ ਤਾਂ ਹੈ, ਭਾਵੇਂ ਹੁਣ ਇਹ ਵੀਡੀਓ ਜੇ ਕੋਈ ਦੇਖੂ ਗੁੱਸਾ ਵੀ ਲੱਗੇ।
ਹਾਂ ਹਾਂ।
ਹੁਣ ਮੇਰੇ ਕੋਲੇ ਕਿੱਲਾ ਬਾਹਣ ਦਾ, ਸਵਾ ਕਿੱਲਾ।
ਹਾਂ।
ਬਈ ਗਰੀਬ ਬੰਦੇ ਨੂੰ ਕੋਈ ਸਾਧਨ ਵੀ ਨਹੀਂ ਦਿੰਦਾ।
ਸਹੀ ਹੈ।
ਦਿੰਦਾ ਨਹੀਂ।
ਹੈ ਤੂੰ ਐ ਲਾ ਲਾ, ਮੈਂ ਘੱਟੋ ਘੱਟ 15 ਦਿਨ ਭੌਂਕਦਾ ਫਿਰਦਾ ਰਿਹਾ ਮੋਟਰ ਦੇ ਮਗਰ, ਬਈ ਮੋਟਰ ਦੇ ਦਿਓ।
ਹੂੰ।
ਸਮਰਾਉਣੇ ਆ, ਅੱਜ ਸਮਰਾਉਣੇ ਆ, ਕੱਲ ਸਮਰਾਉਣੇ ਆ। ਹਾਰ ਕੇ ਆਪ ਮਿਸਤਰੀ ਨੂੰ ਫੋਨ ਕੀਤਾ, ਸੱਦਿਆ, ਠੀਕ ਆ, ਸੱਦ ਕੇ ਉਹਦੇ ਦੋ ਟਾਂਕੇ ਜਿਹੜੇ ਲਵਾਉਣੇ ਸੀ ਲਵਾਏ।
ਓਏ ਆ ਜਾਗਾ ਓਏ।
ਉਹ ਕੀ ਕਰੀ ਜਾਂਦਾ ਹੈ?
ਆ ਨਾ ਤੈਨੂੰ।
ਤੇ ਉਦੋਂ ਬਾਅਦ ਤੂੰ ਲਾ ਲਾ ਵੀ ਤੜਕੇ ਚੱਲ 4 ਵਜੇ ਲਾਈਟ ਆਊ ਵੀ ਚਲਾਵਾਂਗੇ, ਆਥਣੇ ਰੱਬ ਨੇ ਵਧੀਆ ਕਣੀਆਂ ਪਾਤੀਆਂ।
ਅੱਛਾ। ਹੂੰ।
ਜਿਵੇਂ ਕਹਿੰਦੀ ਗਰੀਬ ਦੀ ਵਰਦਾ ਰੱਬ ਸੁਣਦਾ ਤਾਂ ਹੈਗਾ।
ਦਾਤੀ ਤਾਂ ਫੇਰਨ ਵਾਲੇ ਬਹੁਤ ਹੁੰਦੇ ਨੇ।
ਹਾਂ,
ਹੈ।
ਲਓ ਭਾਈ,
ਪੱਕੀ ਗੱਲ ਹੈ।
ਆ ਕਿੱਧਰ ਫਿਰਦਾ?
ਮੇਰੀਆਂ ਗੱਲਾਂ ਕਰੀ ਜਾਂਦੇ ਹੋ ਨਾ।
ਜਾ ਓਏ, ਤੇਰੀਆਂ ਕਰਦੇ ਅਮਰੂਦ ਦੇ ਦੋ।
ਲੈ ਖਾ ਲੋ।
ਹੁਣ ਆਪਣੇ ਪਿੰਡ ਚ ਲਾ ਲਾ,
ਦੋ ਦੋ
ਹਾਂ
ਦੋ ਮੈਨੂੰ ਦੇ ਦੇ।
ਉਹ ਲੈ ਲਾ, ਦੋ ਲੈ ਲਾ।
ਆਪਾਂ ਆਈ ਵਾਰ ਤੈਨੂੰ ਪਤੀ ਹੈ, ਅੰਬਰ ਤੈਨੂੰ ਵੀ ਪਤਾ ਹੈ ਵੀ ਆਪਾਂ ਗੇਤੀ ਕਣਕ ਬੀਜਦੇ ਹੁੰਦੇ ਹਨਾ।
ਹਾਂ,
ਆਪਾਂ ਨੂੰ ਬਈ ਡੀਏਪੀ ਨਹੀਂ ਮਿਲੀ, ਡੀਏਪੀ ਹੈਗੀ ਸੀ, ਦਿੱਤੀ ਨਹੀਂ।
ਐਤਕੀ
ਹਾਂ, ਵੀ ਇਹ ਕਿਤੇ ਬੀਜ ਨਾ ਲੈਣਾ ਬੇਈਮਾਨਾਂ ਨੇ। ਤੇ ਹਾਂ, ਉਹਨਾਂ ਨੇ ਡੀਏਪੀ ਨਹੀਂ ਦਿੱਤੀ, ਚਲ ਆਪਣਾ ਫਾਇਦਾ ਹੋ ਗਿਆ।
ਦੇਖ ਲਾ ਹਨਾ।
ਫਾਇਦਾ ਐ ਹੋ ਗਿਆ, ਜੇ ਉਹ ਡੀਏਪੀ ਦੇ ਦਿੰਦੇ, ਆਪਾਂ ਬੀਜ ਦਿੰਦੇ, ਉਹ ਕਰੰਟ ਚ ਆ ਜਾਂਦੀ, ਦੁਬਾਰੇ ਬੀਜਣੀ ਪੈਂਦੀ।
ਅਸਲ ਵਿੱਚ ਯਾਰ ਪਤਾ ਕੀ ਹੈ, ਜਿਵੇਂ ਕਹਿੰਦੇ ਹੁੰਦੇ ਆ, ਪਰਮਾਤਮਾ ਜੋ ਕਰਦਾ ਚੰਗਾ ਕਰਦਾ ਹੈ।
ਹਾਂ।
ਵੀ ਮਾੜੇ ਨੇ ਤਾਂ ਜ਼ੋਰ ਲਾਇਆ ਸੀ ਮਾੜਾ ਕਰਨ ਤੇ,
ਹੂੰ।
ਹੈ।
ਹਾਂ।
ਪਰਮਾਤਮਾ ਕਹਿੰਦਾ ਵੀ ਤੂੰ ਟੈਨਸ਼ਨ ਨਾ ਲੈ, ਤੇਰਾ ਚੰਗਾ ਹੀ ਕਰੂੰਗਾ ਮੈਂ।
ਹੂੰ।
ਹੈਗੀ ਨਾ ਗੱਲ ਇਹ?
ਆਪਾਂ ਨੂੰ ਸਬਰ ਨਹੀਂ ਹੁੰਦਾ।
ਆਪਾਂ ਨੂੰ ਸਬਰ ਨਹੀਂ ਹੁੰਦਾ।
ਆ ਜਿਹੜਾ ਮੀਂਹ ਪੈ ਗਿਆ ਨਾ,
ਹਾਂ,
ਹੂੰ।
ਇਹ ਚੰਗੇ ਖਾਤਰ ਹੀ ਪੈ ਗਿਆ ਕੋਈ,
ਹੋਰ ਹਾਂ
ਹੂੰ।
ਵੀ ਜਿਹੜਾ ਚੰਗੀ ਕਰਨਾ ਪਰਮਾਤਮਾ ਨੇ।
ਤੈਨੂੰ
ਡੀਏਪੀ ਦਾ ਬਾਹਲੀ ਕਿੱਲ ਦਾ ਭਰਾਵਾ, ਮੈਂ ਹਜੇ ਰੌਣੀ ਕਰੀ ਬੈਠਾ,
ਡੀਪੀ ਤਾਂ ਮੈਂ ਅੱਜ ਯਾਰ ਸਰਦੂਲਗੜ੍ਹ ਜਾਣਾ, ਰਿਸ਼ਤੇਦਾਰ ਕੋਲੇ ਪਈਆਂ ਨੇ ਆਪਣੇ ਕੋਲੇ 8-10 ਬੋਰੀਆਂ, ਦੋ ਦੋ ਤਾਂ ਜੁਗਾੜ ਚੱਲ ਆਪਾਂ ਕਰ ਲਾਂਗੇ।
ਫਿਰ ਤਾਂ ਗੱਲ ਬਣ ਗਈ, ਚੱਲ ਗਏ।
ਡੀਏਪੀ ਤਾਂ ਚੱਲ ਆਪਾਂ ਲਿਆਵਾਂਗੇ, ਸਰਦੂਲਗੜ੍ਹ ਤੋਂ ਲਿਆਵਾਂਗੇ।
ਹੂੰ ਹੂੰ
ਡੀਏਪੀ ਵਾਲਾ ਕੋਈ ਚੱਕਰ ਨਹੀਂ।
ਹੂੰ
ਮੋਦੀ ਤੋਂ ਲੈ ਕੇ ਭਈਏ ਤੱਕ ਇਹ ਸਾਰੇ ਜ਼ਿਮੀਂਦਾਰ ਨੂੰ ਖਾਣ ਵਾਲੇ ਨੇ, ਲਟੇਰੇ ਕੁੱਤੇ ਸਾਰੇ ਢੋਂਗੀ ਢੋਂਗੀ ਮਗਰ ਪਏ ਹੋਏ ਨੇ।
ਹਾਂ ਹਾਂ,
ਹੈਂ?
ਇਹ ਗੱਲ ਹੈਗੀ ਹੈ, ਇਹ ਗੱਲ ਹੈਗੀ ਆ।
ਉਹ ਦੂਰ ਕਿਉਂ ਜਾਣਾ ਯਾਰ, ਆਪਣੇ ਪਿੰਡ 'ਚ ਹੀ ਇਹ ਚੱਲ ਰਿਹਾ ਕੁੱਤ ਬਿੱਲਾ ਇਹ।
ਉਹੀ ਤਾਂ ਗੱਲ ਹੈਗਾ, ਭੈਣ ਚੋਦ ਦੀ 250 ਬੋਰੀ ਆਈ, 50 ਬੋਰੀਆਂ ਵਿੱਚ ਹੀ ਗਾਇਬ ਕਰਤੀਆਂ ਤੇ 200 ਲਸਾਈਡੀ ਚ ਲਹੀ ਹੈ।
ਹਾਂ,
ਗਏ ਵੀ ਕਰਤੀਆਂ।
ਮੋਦੀ ਦਾ ਬੜੀ ਝੂਰਾ।
50 ਬੋਰੀਆਂ ਖਾ ਗਏ, ਸਿੱਧੀਆਂ ਖਾ ਗਏ।
ਲੈ ਗਿਆ ਚੱਕ ਕੇ। ਅੱਛਾ ਯਾਰ, ਸਿੱਧਰ
ਹੋਰ
ਹੋਰਾਂ ਨੂੰ ਦੇਤੀ।
ਸਿੱਧੀਆਂ 50 ਦੇ ਚੱਕ ਤਾ ਕੰਮ।
ਹਾਂ, ਡੀਏਪੀ ਦੀ ਹੌਟ ਨਹੀਂ ਪੈਂਦੀ ਹੁੰਦੀ, ਡੀਏਪੀ ਇਹ ਮਗਰਮੱਛ ਲੁਕੋ ਲੈਂਦੇ ਨੇ।
ਗੱਲ ਤਾਂ ਪੱਕੀ ਹੈ।
ਐਵੇਂ
ਮੈਂ ਗੱਲ ਸੁਣੀ ਸੀ ਮੈਂ ਵੀ ਗੱਲ ਇਹ।
ਐਵੇਂ ਭੈਣ ਨੇ 100-100 ਰੁਪਏ ਪਿੱਛੇ ਭੌਂਕਦੇ ਫਿਰਦੇ ਨੇ। ਉਹ ਲੀਲੀ ਛੱਤ ਵਾਲਾ ਜਾਣੂ ਆ,
ਜਾਣਦਾ ਤਾਂ ਪ੍ਰਮਾਤਮਾ, ਪਰ ਐ ਮੇਰੇ ਵਰਗਾ ਗਿੱਲੇ ਇੱਕ ਗੱਲ ਹੋਰ ਆ, ਮੇਰੇ ਵਰਗਾ ਕਿੱਲੇ ਵਾਲਾ ਜੇ ਲੈਣ ਵਗ ਜੇ ਬੋਰੀ ਜਮਾ ਨਹੀਂ ਦਿੰਦੇ।
ਉਹੀ ਕਰੂ ਨਿਬੇੜੇ। ਉਹਨੂੰ ਨਹੀਂ, ਕਿੱਲੇ ਵਾਲੇ ਦਾ ਹੱਕ ਨਹੀਂ ਹੁੰਦਾ, ਕਿਉਂ ਗਰੀਬ ਬੰਦਾ ਹੈ।
ਹਾਂ, ਆਪੇ ਹੱਕ। ਹਾਂ
20 20 30 ਕਿੱਲੇ ਵਾਲੇ ਦਾ ਫਾਇਦਾ ਹੁੰਦਾ ਹੈ।
ਮੈਂ ਤੈਨੂੰ ਗੱਲ ਦੱਸਾਂ, ਇਹ ਨਾ ਦੇਣੀਆਂ ਆਉਣਗੀਆਂ ਜਿਹੜੇ ਇਹ ਕਰਦੇ ਨਾ, ਇੱਥੇ ਹੀ ਆ ਸਾਰਾ ਕੁਝ ਇਹ।
ਦੇਈ ਜਾਂਦੇ ਨੇ ਬਈ। ਜਿੰਨਾ ਕਹਿੰਦੇ ਜੱਟ ਜਿਹੜਾ ਹੁੰਦਾ ਸਾਧ ਰੂਪੀ ਹੁੰਦਾ ਹੈ। ਕਈ ਬੰਦੇ ਸਿਆਣੇ ਬੰਦੇ ਤੋਂ ਸੁਣੀ ਹੈ ਗੱਲ।
ਹਾਂ,
ਹੁਣ ਜਿਹੜੇ ਬੰਦੇ ਛੋਟੇ ਜ਼ਿਮੀਂਦਾਰ ਜਾ ਕੇ ਆਏ ਨੇ, ਸਾਰਾ ਦਿਨ ਤਰਸ ਤਰਸ ਕਰਦੇ ਨੇ, ਉਹ ਕੀ ਕਹਿੰਦੇ ਨੇ, ਇਹਦਾ ਪੈ ਜੇ ਬੇੜਾ ਇਹਦਾ।
ਹਾਂ,
ਅਗਲਾ ਐਂ ਇੱਥੋਂ ਬੋਲਦਾ ਬਈ ਕਿਸੇ ਤੋਂ ਅੱਜ ਕੱਲ ਗਾਲ ਨਾ ਲਓ,
ਗੱਲ
ਅਸਲ
ਪੈਸੇ ਪਿੱਛੇ ਕਿਸੇ ਤੋਂ ਗਾਲ ਨਾ ਲਓ, ਕਮਾਈ ਤਾਂ ਆਪਾਂ ਕਰ ਹੀ ਲੈਣੀ ਹੈ, ਹੋਰ ਪਾਸਿਓਂ ਕਰ ਲਾਂਗੇ।
ਭੁੱਖਾ ਤਾਂ ਬੰਦਾ ਮਰਦਾ ਹੀ ਕੋਈ ਨਹੀਂ।
ਭੁੱਖਾ ਤਾਂ ਬੰਦਾ ਮਰਦਾ ਨਹੀਂ, ਜਿਹਦੇ ਕੋਲ ਜ਼ਮੀਨ ਨਹੀਂ ਉਹ ਵੀ ਨਹੀਂ ਭੁੱਖਾ ਮਰਦਾ।
ਹਾਂ
ਜਾਂ ਰੋਟੀ ਦਾ ਹਰੇਕ ਖਾ ਕੇ ਪੈਂਦਾ।
ਰੋਟੀ ਹਰੇਕ ਖਾ ਕੇ ਪੈਂਦਾ ਨਾ, ਦਿਹਾੜੀਦਾਰ ਜੋੜੇ ਗੰਢਣ ਵਾਲਾ, ਹੋਰ ਗੋਹਾ ਖਾਣ ਵਾਲੇ, ਹੋਰ ਭੈਣ ਨੇ, ਸਾਰੇ ਇਹ ਰੋਟੀ ਖਾ ਕੇ ਪੈਂਦੇ ਨੇ।
ਬਿਲਕੁਲ। ਤੂੰ ਆਹ ਦੇਖ ਲੈ, ਅੱਜ ਆਪਣੇ ਦਾ ਲੇਖਾ ਸੀ, ਲੇਖਾ ਜੋਖਾ ਸੀ ਇਹਦੇ ਨਾਲ ਅਮਰੂਦਾਂ ਨਾਲ
ਹਾਂ,
ਹੂੰ,
ਆਪਾਂ ਇਕੱਠੇ ਬਹਿ ਕੇ ਖਾਣਾ ਸੀ, ਵੀ ਜਿਹੜਾ ਖਾਣਾ ਪੀਣਾ ਗਾ ਮੋਹਰ ਲੱਗੀ ਹੁੰਦੀ ਆ ਦਾਣੇ ਦਾਣੇ ਤੇ। ਇਹਨਾਂ ਨੂੰ ਤਾਂ ਐਂ ਹੁੰਦਾ ਅਸਲ ਯਾਰ ਕਾਰਨ ਕੀ ਹੈ ਵੇਚਣੇ ਦਾ,
ਇਹਨਾਂ ਦੀ ਕੰਜਰ ਦੀ ਡੀਏਪੀ ਤੇ ਮੋਹਰ ਲੱਗੀ ਹੈ, ਤੈਂ ਖਾਣੀ ਆ ਇਹ।
ਵੀ ਵਿਚਲਾ ਕੀ ਹੈ ਨਾ ਸਿਸਟਮ ਆ, ਵੀ ਇਹਨੂੰ ਜ਼ਮੀਨ ਵੇਚੂ ਆਪੇ, ਵੀ ਇਹਨੂੰ ਡੀਏਪੀ ਨਾ ਦੋ, ਜੇ ਨਾ ਫਸਲ ਉੱਪਰ ਉਹ ਬੈਗਰੂ ਆ, ਉਹ ਤਾਂ ਉਹ ਨਹੀਂ ਲੁਕੋ ਕੇ ਰੱਖਦਾ, ਉਹ ਸਭ ਜਾਣੀ ਜਾਣਾ।
ਹਾਂ, ਜਿਹੜਾ ਤਾਂ ਪਰਮਾਤਮਾ ਨੇ ਆ।
ਇਹਦਾ ਗੈਂਗ ਰਲਿਆ ਹੋਇਆ ਯਾਰ, ਆਪਾਂ ਤਾਂ ਵਾਹਿਗੁਰੂ ਤੇ ਡੋਰੀਆਂ ਰੱਖੋ ਵੀ ਸੱਚੇ ਪਾਤਸ਼ਾਹ ਤੂੰ ਹੀ ਨਮੇੜੇ ਕਰਨੇ ਆ ਬਸ ਇਹਨਾਂ ਦੇ,
ਹਾਂ,
ਹੋ ਜਾਣਗੇ, ਹੋ ਜਾਣਗੇ ਗਿੱਲਿਆ।
ਭਾਵੇਂ ਦੀ ਮੈਂ ਐ ਭਾਵੇਂ ਦੀ ਤੂੰ ਐ।
ਇੱਕ ਇਹ ਗਲਤੀਆਂ ਆਪਣੇ 'ਚ ਵੀ ਆ।
ਹਾਂ
ਪਿਛਲੀ ਵਾਰ ਮੈਂ ਜਾ ਕੇ ਬੋਲਿਆ ਸੀ ਸਟੇਡੀ 'ਚ ਬਈ, ਮੈਂ ਇਕੱਲਾ ਰਹਿ ਗਿਆ, ਕੋਈ ਮਗਰ ਬੋਲਿਆ ਨਹੀਂ।
ਫਿਰ ਆਹੀ ਤਾਂ ਕਮੀਆਂ ਨੇ
ਹਾਂ,
ਆਹ ਕਮੀਆਂ ਨੇ ਇੱਥੇ।
ਚੋਰ ਨੇ ਤਾਂ ਇੱਕ ਦਿਨ ਫੜੀ ਜਾਣਾ।
ਉਹ ਤਾਂ ਯਾਰ 100 ਦਿਨ ਚੋਰ ਦਾ ਇੱਕ ਦਿਨ ਸਾਧ ਦਾ, ਉਹ ਅਗਲਾ ਕਹਿੰਦਾ ਨਹੀਂ ਹੁੰਦਾ। ਐਂ ਸੀ ਕਹਾਵਤ ਜੀ, ਮੈਨੂੰ ਤਾਂ ਪਤਾ ਨਹੀਂ ਇੰਨਾ।
ਆਈ ਸੀ
ਐਂਡ ਤਾਂ ਹੋਣੀ ਆ, ਅੰਤ ਦਾ ਇਹਨਾਂ ਦਾ ਤੂੰ ਦੇਖੀ ਆਪਣੇ ਹੁੰਦੇ।
ਨਾ। ਆਹ ਤਾਂ ਯਾਰ ਗੱਲ ਗਲਤ ਆ ਯਾਰ, ਪਿੰਡ ਦੇ ਵਿੱਚ ਹੀ ਤੂੰ ਲਾ ਲਾ ਵੀ ਡੀਏਪੀ ਐਂ ਕਰ ਦੇਣੀ ਯਾਰ।
ਉਹਦੇ ਆਪਾਂ ਨੂੰ ਕੀ ਕਹਿੰਦੇ, ਕਹਿੰਦੇ ਤੁਹਾਡੇ ਕੋਲ ਕੀ ਪ੍ਰੂਫ ਹੈ?
ਹਾਂ
ਡੇਰੇ 'ਚ ਆਖਿਆ ਸੀ ਆਪਾਂ ਨੂੰ ਬਾਬਾ ਹੰਸ ਦੇ ਡੇਰੇ 'ਚ, ਕਹਿੰਦੇ ਤੁਹਾਡੇ ਕੋਲੇ ਕੀ ਪ੍ਰੂਫ ਹੈ, ਤੁਸੀਂ ਰੌਲਾ ਪਾਈ ਜਾਂਦੇ ਦੋਨੇ ਜਣੇ।
ਹਾਂ ਹਾਂ,
ਮੈਂ ਕਿਹਾ ਪ੍ਰੂਫ ਤਾਂ ਤੁਹਾਨੂੰ ਬਾਬਾ ਹੰਸ ਸੀ ਤੁਹਾਨੂੰ ਉਹ ਕਰੂਗਾ।
ਦੇਊਗਾ, ਪੱਕਾ ਹੀ ਦੇਊਗਾ।
ਹੁਣ ਸਾਰੇ ਪ੍ਰੂਫ ਹੀ ਇਕੱਠੇ ਕਰ ਰੱਖੇ ਨੇ। ਹਾਂ
ਹੁਣ ਇਹ ਦੇਈਏ ਆਪਾਂ।
ਹਾਂ, ਕਰਾਂਗੇ ਗੱਲ ਸੋਮਵਾਰ ਨੂੰ।
ਓਏ ਆਏ ਮੰਨ ਲਓ ਹੱਥ ਵੀ ਪ੍ਰਮਾਤਮਾ ਜਿਹੜਾ ਕਰੂ ਆਪੇ ਹੀ ਭਰ ਲੂ।
ਜੇ ਉਹ ਬੋਲਦੇ ਸੀ ਨਾ ਤੇ ਇਹ ਵਿਰੋਧ ਦੀ ਬੜੀ ਦੂਰ ਤੱਕ ਬਾਗੀ।
ਨਹੀਂ, ਸੱਚੀ ਗੱਲ ਤਾਂ ਫਿਰ ਕਹਿਣੀ ਵੀ ਪੈ ਜਾਂਦੀ ਹੈ ਯਾਰ, ਕਿ ਨਹੀਂ?
ਹਾਂ,
ਚਲੋ ਭਰਾਵਾ।
ਮੁੜ ਕੇ ਇਲਜ਼ਾਮ ਵੀ ਲਾਉਣ ਲੱਗ ਜਾਂਦੇ ਨੇ ਲੋਕ।
ਓ ਯਾਰ, ਤੁਸੀਂ ਕਿਉਂ ਭੈਣ ਮਰਾਵੇ ਕੋਈ, ਆਪਾਂ ਚੱਲਦੇ ਆਂ, ਡੀਏਪੀ ਦੀ ਘਾਟ ਨਹੀਂ ਹੁੰਦੀ, ਕਰੂਗਾ ਜਿਹੜਾ ਭਰੂਗਾ।
ਹੈਂ,
ਘਾਟ ਕਾਦੀ ਨਹੀਂ ਯਾਰ, ਆਪਾਂ ਬੀਜ ਕੇ ਹਟਾਂਗੇ, ਇਹਨਾਂ ਦੇਣਗੇ ਕਿਤੋਂ ਹੋਰ ਲੈ ਲਾਂਗੇ, ਏਡੀ ਕੀ ਗੱਲ ਹੈ।
ਹੋਰ ਲੈ ਲਾਂਗੇ।
ਜਦੋਂ ਹੁਣ ਆਪਾਂ ਵਾਹਣ ਲਿਆ, ਉਦੋਂ ਛੱਡਾਂਗੇ ਤਾਂ ਬੀਜ ਕੀ ਹੈ।
ਬੀਜ ਕੇ ਉਹ ਆ ਐ ਤਾਂ ਸੱਲ ਤਾਂ ਜ਼ਰੂਰ ਹੋ ਗਿਆ, ਹੋ ਜਾਂਦਾ ਹੈ ਨਾ ਵੀ ਇਹ ਗੇਤੀ ਨਾ ਬੀਜ ਜੇ ਕਿਤੇ।
ਹਾਂ ਹਾਂ ਹਾਂ, ਚੱਲ ਗਏ ਫਿਰ।
ਹੁੰਦਾਗਾ। ਚੱਲੇਗਾ?
ਚੱਲ
ਚੱਲ ਫਿਰ
ਨਾ ਚਲੋ ਫਿਰ।
ਵੜਦੇ ਆ।
ਮੈਂ ਆ ਚਾਦਰ ਲਾ ਦਾ, ਪਜਾਮਾ ਪਾ ਲਾਂ, ਫਿਰ ਚੱਲਦੇ ਆ।
ਪਾ ਲਾ ਪਾ ਲਾ ਪਾ ਲਾ ਪਾ ਲਾ ਪਾ ਲਾ।
ਚੰਗਾ।
ਨਾ ਪਜਾਮਾ ਪਾਈ ਨਾ ਕੱਛ ਵੀ ਲਾ ਦੇ, ਮੇਰਾ ਸਾਲ ਕਿਹੜਾ ਸਾਰਾ ਦਿਨ ਦਿਖਾਈ ਜਾਂਦਾ ਨਾ, ਮੋਰ ਨਹੀਂ ਪਾਈ ਪੱਟ ਤੇ।
ਹਾਂ, ਪੱਟ ਤੇ ਮੋਰਨੀ ਬੜੀ ਪਵਾਈ ਯਾਰ ਇਹਨੇ ਯਾਰ। ਸੱਚ ਇੱਕ ਮੋਰਨੀ ਦੀ ਗੱਲ ਤੈਨੂੰ ਹੋਰ ਦੱਸਦਾ, ਆ ਜਾ।
ਹਾਂ ਮੋਰ।
ਹਾਂ,
ਕਈ ਆਪਣੀਆਂ ਇਹ ਮੋਰਨੀਆਂ ਤੇ ਵੀ ਲੱਗੀ ਜਾਂਦੇ ਨੇ। ਹੁਣ ਲੈ ਤੈਨੂੰ ਮੈਂ ਦੱਸਦਾ, ਸਿੱਧੂ ਹੀ ਦੱਸਦਾ ਯਾਰ, ਕਿਸੇ ਬੰਦੇ ਨੇ ਫੋਨ ਕਰਕੇ ਸਿੱਧਾ ਕਿਹਾ ਕਿ ਇਹ ਜਿਹੜੀ ਤਿੱਕੜੀ ਆ ਇਹ ਗੰਦ ਪਾਉਂਦੀ ਆ।
ਖੈਰ।
ਦੱਸ ਆਪਾਂ ਕੀ ਕਰਨ ਪਾਉਂਦੇ ਆ?
ਅੱਛਾ ਬਈ ਯਾਰ।
ਲੈ ਗੱਪ ਨਹੀਂ,
ਤੈਨੂੰ ਗੱਲ ਦਾ ਪਤਾ ਨਹੀਂ,
ਨਾ ਵੀ।
ਤਿੱਕੜੀ ਆ ਕੇ ਗੰਦ ਪਾਉਂਦੀ ਆ।
ਤੂੰ ਖੜ ਜਾ, ਤੈਨੂੰ ਦੱਸੂਗਾ।
ਆਹਾ ਜਵਾਕ ਆ ਆਪਣੇ ਕੋਲੇ, ਇਹ ਮੁੰਡਾ 20 ਸਾਲ ਦਾ ਹੋ ਗਿਆ, ਆਪਣੇ ਨਾਲ ਰਹਿੰਦੇ ਨੂੰ ਉਹਨੂੰ 3 ਸਾਲ ਹੋ ਗਏ, ਵੱਧ ਹੋ ਗਏ ਹੋਣਗੇ, 3 ਤਾਂ ਪੱਕੇ ਹੋ ਗਏ। ਆਪਾਂ ਇਹਦੇ ਮੂੰਹੋਂ ਕਦੇ ਕੋਈ ਨਸ਼ੇ ਦੀ ਗੱਲ ਜਾਂ ਕਦੇ ਕੋਈ ਜਨਾਨੀ ਬਾਜੀ ਦੀ ਗੱਲ ਕਦੇ ਸੁਣੀ ਆ? ਆ ਬੈਠਾ ਮੂੰਹ ਤੇ ਕੋਈ ਪੁੱਛ ਕਹਾ ਦੇ। ਤੇ ਇਹਦੇ ਪਿਓ ਨੂੰ ਵੀ ਉਂਗਲਾਂ ਲਾਤੀਆਂ ਲੋਕਾਂ ਨੇ, ਆਖੇ ਤੁਹਾਡੇ ਮੁੰਡੇ ਨੂੰ ਖਰਾਬ ਕਰਨਗੇ।
ਇਹ ਤੂੰ ਤੇ ਜ਼ਹਿਰ ਹੈ, ਇਹ ਤਿੰਨ ਚਾਰ ਕਤੀੜਾਂ ਨੇ ਆਪਣੇ ਪਿੰਡ 'ਚ, ਕਰ ਲਾਂਗੇ ਇਕੱਠੀਆਂ, ਚਿੰਤਾ ਨਾ ਕਰ ਤੂੰ।
ਹਾਂ ਹਾਂ, ਦੇਖ ਲੈ ਖੇਲਿਆ
ਅੱਜ ਉਹਨਾਂ ਦਾ ਟਾਈਮ ਆ, ਕੱਲ ਨੂੰ ਆਪਣਾ ਟਾਈਮ ਵੀ ਆਊਗਾ, ਤੂੰ ਦੇਖਦਾ ਜਾ।
ਹੈ।
ਦੇਖਣਾ ਕੀ ਜਿੱਦੇ ਅੜ ਕੇ ਅਮਰੂਦ ਵਾਂਗੂ ਖਾ ਜਾਂਗੇ।
ਹਾਂ, ਗੱਲ ਤਾਂ ਇਹੀ ਕਰਨੀ ਪਊ।
ਹੈਂ, ਛੱਡਦੇ ਛੁੱਟਦੇ ਥੋੜੀ ਆ।
ਘੋਟਾ ਲਿਆਵਾਂ ਘੋਟਾ ਵੀ ਥੋੜੀ ਛੱਡਦੇ ਹੁੰਨੇ ਚੱਬੜਾਂ ਦਾ,
ਐ ਲੋਟਾ
ਹਾਂ, ਚਟਣੀ ਵਾਂਗੂ।
ਵਿੱਚ ਰਗੜ ਦਾਂਗੇ ਜਮੀ।
ਜਿਵੇਂ ਖਸ ਖਸ ਨਹੀਂ ਰਗੜਦੇ ਆਪਾਂ ਕੁੰਡੇ 'ਚ ਪਾ ਕੇ।
ਉਹ ਨਾਲੇ ਮੈਂ ਤੈਨੂੰ ਐ ਕਹਿਣਾ, ਉਹ ਕਹਿੰਦੇ ਹੁੰਦੇ ਇਹ ਛੱਜ ਤਾਂ ਬੋਲੇ,
ਛਾਨਣ ਕੇ ਬੋਲੇ।
ਉਹ ਵੀ ਕਹਿੰਦੇ ਨੇ।
ਅੱਛਾ ਜੀ।
ਮੈਂ ਤੈਨੂੰ ਗੱਲ ਦੱਸਾਂ, ਜਿਹੜਾ ਸਿਰੇ ਦਾ ਲੰਡਰ ਬੰਦਾ ਹੁੰਦਾ ਨਾ, ਉਹ ਇਹੋ ਜਿਹੀ ਵਹਿਬਤ ਕਰਦਾ ਹੁੰਦਾ। ਹੁਣ ਤੁਸੀਂ ਮੇਰੇ ਮੂੰਹੋਂ ਕਿਉਂ ਕਹਾਉਣੇ ਆ, ਮੈਨੂੰ ਵਗ ਜਾਣ ਦੇ।
ਕਾਹਨੂੰ ਜਦ
ਉਹ ਤਾਂ ਕਹਿ ਰਿਹਾ ਉਹ ਐਡਾ ਤੂੰ ਵੀ ਕਿਹੜਾ ਹੈਗਾ ਮਗਰ
ਹਾਂ, ਉਹ
ਆਪੇ ਯਾਰ
ਮੱਛ, ਵਗ ਜਾ ਵਗ ਜਾ।
ਮੈਂ ਕਦੋਂ ਕਹਿਣਾ ਯਾਰ,
ਉਹ ਚੱਲ ਤੂੰ ਕੱਪੜੇ ਬਦਲ, ਫਿਰ ਚੱਲ ਗਿਆ ਆਪਾਂ ਚੱਲਦੇ
ਆਹੋ।
ਮੈਂ ਕਦੋਂ ਕਹਿਣਾ, ਮੈਂ ਆਪਦੇ ਤੇ ਲਾਉਣਾ ਪਹਿਲਾਂ।
ਘਰੇ।
ਰੱਬ ਹੀ ਨਿਬੇੜੇ ਕਰੂ, ਪਰ ਗਿੱਲੇ
ਰੱਬ ਹੀ
ਜੇ ਮੈਂ ਮਾੜਾ,
ਗੱਲ ਗਲਤ ਨਹੀਂ।
ਗਲਤ ਹੈ ਬਈ।
ਮੈਂ ਕਿਸੇ ਨੂੰ ਕਹਿੰਦਾ ਵੀ ਨਹੀਂ, ਕਹਿਣਾ ਵੀ ਨਹੀਂ ਚਾਹੀਦਾ।
ਹਾਂ ਸਹੀ ਗੱਲ ਹੈ।
ਨਾਲੇ ਤੂੰ ਮੈਂ ਤੈਨੂੰ ਯਾਰ ਹੁਣ ਭਾਵੇਂ ਤੁਸੀਂ ਐ ਕਹੋ ਵੀ ਭੈਣ ਹੋਰ ਹੀ ਬੋਲੀ ਜਾਂਦਾ, ਲੂਚੇ ਤੋਂ ਬਿਨਾਂ ਨਹੀਂ ਮੈਨੂੰ ਬੋਲਿਆ।
ਅੱਛਾ ਯਾਰ।
ਹਾਂ,
ਹਾਂ ਮੈਨੂੰ ਫਿਰ ਵਿਹਲੇ ਟਾਈਮ 'ਚ ਦੱਸਿਓ ਜਿਆਦਾ ਮੈਨੂੰ ਹੁਣ ਕੀ ਪਤਾ ਹੈਗਾ ਇਹ ਗੱਲ।
ਤੈਨੂੰ ਗੱਲ ਦਾ ਪਤਾ ਨਹੀਂ, ਤੈਨੂੰ ਵਿਹਲੇ ਟਾਈਮ ਮੈਂ ਦੱਸੂ। ਚੰਗਾ ਚੱਲ ਆਪਾਂ ਡੀਏਪੀ ਲੈ ਕੇ ਆਈਏ, ਤੈਨੂੰ ਫੇਰ ਦੱਸੂ।
ਚੱਲ ਫਿਰ ਕੱਟ ਫੋਨ, ਫਿਰ ਚੱਲ ਗਏ।
ਚੱਲ ਚੱਲੀਏ ਯਾਰ,
ਚੰਗਾ।
ਹੂੰ।
ਚੱਲ ਚੱਲੀਏ।
ਚਲੋ।